ਕੰਮ ਕਰਨਾ ਬਹਾਦਰ ਇਹ ਮਰਦਾ ਜਵਾਬ ਕਰਾਂਗੇ ਬਸ ਸਾਰਾ ਗੱਲ ਕਰ ਲਓ ਇੱਕ ਮਿੰਟ ਸਵੇਰ ਕੱਲ੍ਹ ਕੱਲ੍ਹ ਨੂੰ ਪਹਿਲੇ ਸਵੇਰ ਨੂੰ ਠੀਕ ਹੈ ਜੀ ਉੱਠਾ ਦੇ ਸਾਰੇ ਜਿੰਜਬਰਦਸੀ ਤੱਕ ਕਸ਼ਾਈ ਕਰੰਦੇ ਤੁਸੀਂ ਸਾਰੀ ਬਾਤ ਹੋ ਸਾਰੀ ਦੁਨੀਆ ਜਾ ਰਹੀ ਹੈ ਮੱਡੀ ਕੁਝ ਨਹੀਂ ਮਤੋਂ ਦੱਸ ਸਾਰੀ ਦੁਨੀਆ ਜਾ ਰਹੀ ਗਾਲ ਕੱਢੰਦੇ ਤੁਸੀਂ ਮਤਲਬ ਮੈਂ ਬੱਸ ਇਹ ਦੱਸ ਦਿਓ ਉੱਥੇ ਜਾ ਕੇ ਕਿ ਮੇਰੇ ਚਾਲਾਨ ਕਰਤਾ ਇਹ ਹੈਲਮਟ ਨਹੀਂ ਪਾਇਆ ਤੁਸੀਂ ਮੈਂ ਨਹੀਂ ਪਾਣਾ ਯਾਰ ਨਹੀਂ ਨਾ ਪਾਉ ਨਾ ਪਾਉ ਸਰ ਲੱਗਦਾ ਤੇਰਾ ਪ੍ਰਸ਼ਾਸਨ ਨੂੰ ਅੱਗੇ ਗਾਲ੍ਹਾਂ ਕੱਢ ਸਕਦੇ ਅਸੀਂ ਕੀ ਪ੍ਰਸ਼ਾਸਨ ਕਿੱਥੇ ਸੁੱਤਾ ਹੈਗਾ ਸੋ ਸਨੇਚਿੰਗ ਹੋਤੀ ਹੈ ਹੈ ਇੱਥੇ ਮਟਰ ਹੁੰਦਾ ਪਿਆ ਉਹ ਕਿਉਂ ਨਹੀਂ ਪ੍ਰਸ਼ਾਸਨ ਦੇਖਦਾ ਪਿਆ ਨਹੀਂ ਉਹ ਸਰ ਇਹ ਟ੍ਰੈਫਿਕ ਦੀ ਡਿਊਟੀ ਹੈ ਲੱਗ ਗਈ ਉਹਨਾਂ ਦੀ ਡਿਊਟੀ ਹੈ ਲੱਗ ਗਈ ਇਹਨਾਂ ਦੀ ਸਨੇਚਿੰਗ ਇਹਨਾਂ ਦੇ ਹੱਥੋਂ ਨਿਕਲਦੇ ਆ ਉਹ ਤੋਂ ਨਹੀਂ ਫੜੇ ਸਰ ਲੱਗਦਾ ਤੁਸੀਂ ਪ੍ਰਸ਼ਾਸਨ ਨੂੰ ਗਾਲ੍ਹਾਂ ਕੱਢ ਰਹੇ ਹੋ ਜੀ ਨਹੀਂ ਪ੍ਰਸ਼ਾਸਨ ਸੁੱਤਾ ਪਿਆ ਹੈਗਾ ਜੀ ਕੰਮ ਕਰਦਾ ਬਾਹਰ ਕਰਾਂਗੇ ਬਸ ਮੈਂ ਹਸਪਤਾਲ 'ਚ ਕੰਮ ਕਰਦਾ ਹਾਂ ਲਿਖਾ ਕੇ ਰੱਖੋ ਫਿਰ ਤੁਸੀਂ ਦਿਆਨੇ ਪਿੰਡ ਜਾ ਫਿਰ ਆਹ ਨਾ ਇਹ ਪੈਗਾ ਤੁਹਾਨੂੰ ਬਲਦ ਮੈਂ ਨਹੀਂ ਪਾਉਂਦਾ ਆ ਮੜਾਇਆ ਇਹ ਕੰਮ ਕਰਦਾ ਹਾਂ ਸਰ ਇਹ ਗੱਲ ਕਰਦੇ ਇੱਕ ਮਿੰਟ ਸੜੇ ਕੱਲ ਕੱਲ ਲੋਕਾਂ ਨੂੰ ਸਵਾਰ ਹੋ ਕਰਨਾ ਠੀਕ ਹੈ ਚਾਲ ਦੋ ਸਮਾਨ ਸੜੇ ਜਿੰਜ ਜ਼ਬਰਦਸਤੀ ਚੇਸ਼ਾਈ ਕਰੰਦੇ ਤੁਸੀਂ ਇਹ ਮੈਂ ਤੁਹਾਨੂੰ ساری ਦੁਨੀਆ ਜਾ ਰਹੀ ਹੈ ਤੁਹਾਡੀ ਕੱਟਣੀ ਮੈਂ ਤੁਹਾਨੂੰ ਦੱਸਾਂ ساری ਕੱਟਣੀ ਆਹ ਤੁਹਾਨੂੰ ਕੱਟਣ ਦੇ ਆਹ ਕੱਟਣ ਦੇ ਤੁਸੀਂ ਹੋਰ ਕੀ ਹੈ ਇਹ ਜਬਰਦਸਤ ਗੱਲ ਹੈ ਕੀ ਯਾਰ ਮੈਨੂੰ ਦੱਸ ਮੈਨੂੰ ਦੱਸ ਦਿਓ ਉੱਥੇ ਜਾ ਕੇ ਕਿ ਨਰ ਚਹਾਲਨ ਕਰਤਾ ਇਹ ਹੈਲਮਟ ਨਹੀਂ ਪਾਇਆ ਤੁਸੀਂ ਮੈਂ ਨਹੀਂ ਪਾਣਾ ਯਾਰ ਨਹੀਂ ਨਾ ਪਾਓ ਨਾ ਪਾਓ ਸਰ ਲੱਗਦਾ ਤੇਰਾ ਪ੍ਰਸ਼ਾਸਨ ਨੂੰ ਅੱਗੇ ਗਾਲਾਂ ਕੱਢ ਸਕਦੇ ਅਸੀਂ ਦੱਸੋ ਜੀ ਦਿਓ ਜਵਾਬ ਲੱਗਦਾ ਸਰ ਅਸੀਂ ਪ੍ਰਸ਼ਾਸਨ ਨੂੰ ਕਿਹ ਪ੍ਰਸ਼ਾਸਨ ਕਿੱਥੇ ਸੁੱਤਾ ਹੈਗਾ ਜੋ ਸਨੇਚਿੰਗ ਨੂੰ ਥੀ ਹੈ ਇੱਥੇ ਮਟਰ ਹੁੰਦਾ ਪਿਆ ਉਹ ਕੋਈ ਪ੍ਰਸ਼ਾਸਨ ਦੇਖਦਾ ਪਿਆ ਨਹੀਂ ਉਹ ਸਰ ਇਹ ਟ੍ਰੈਫਿਕ ਦੀ ਡਿਊਟੀ ਹੈ ਲੱਗ ਗਈ ਉਹਨਾਂ ਦੀ ਡਿਊਟੀ ਹੈ ਲੱਗ ਗਈ ਇਹਨਾਂ ਦੀ ਸਨੇਚਿੰਗ ਇਹਨਾਂ ਦੇ ਹੱਥੋਂ ਨਿਕਲਦੇ ਆ ਉਹ ਕੋਈ ਨਹੀਂ ਫੜਿਆ ਸਰ ਲੱਗਦਾ ਤੁਸੀਂ ਪ੍ਰਸ਼ਾਸਨ ਨੂੰ ਗਾਲਾ ਕੱਢ ਰਹੇ ਹੋ ਜੀ ਨਹੀਂ ਪ੍ਰਸ਼ਾਸਨ ਸੁੱਤਾ ਪਿਆ ਹੈਗਾ ਜੀ ਇਹ ਗਾਲਾ ਕੱਢ ਸਕਦੇ ਆ ਜੀ ਅਸੀਂ ਹਾਂਜੀ ਗਾਲਾ ਕੱਢ ਸਕਦੇ ਆ ਜੀ ਅਸੀਂ ਕੋਈ ਐਕਸੀਡੈਂਟ ਦੀ ਕੱਢਣ ਦੇਈਏ ਤੁਸੀਂ ਐਸ਼ਾਈ ਕਰਨ ਲਈ ਹੈ ਜੇਕਰ ਕੋਈ ਸਰ ਇਹ ਜੇਕਰ ਤੁਸੀਂ ਹੈਲਮਟ ਨਹੀਂ ਪਾਇਆ ਜੀ ਮੇਰਾ ਸੇਰਾਗਾ ਮੈਂ ਥੱਲੇ ਦੇ ਦਵਾ ਗੱਡੀ ਦੇ ਸਰ ਲੱਗਦਾ ਨਹੀਂ ਪ੍ਰਸ਼ਾਸਨ ਸਾਡੀ ਰਾਖੀ ਲਈ ਬੈਠਾ ਜੇਕਰ ਹੈਲਮਟ ਪਾਉਣ ਲਈ ਜੇ ਸਰ ਹੈਲਮਟ ਪਾਉਣ ਲਈ ਕਹਿਤਾ ਤੁਸੀਂ ਕਹਿ ਰਹੇ ਹੋ ਮੈਂ ਸੇਫ ਗੱਡੀ ਥੱਲੇ ਦੇ ਦਾਂਗਾ ਜੀ ਬਿਲਕੁਲ ਕਹਿ ਰਹੇ ਆ ਮੈਂ ਕੀ ਲੱਗਦਾ ਫਿਰ ਤੁਸੀਂ ਪ੍ਰਸ਼ਾਸਨ ਨੂੰ ਅੱਗੋਂ ਗਾਲਾ ਕੱਢ ਰਹੇ ਹੋ ਦੇ ਰਿਹਾ ਸਾਨੂੰ ਕੀ ਚੀਜ਼ ਦੀ ਸਹੂਲਤ ਦੇ ਰਿਹਾਗਾ ਅਮਨ ਜੀ ਕਾਹਦਾ ਚਲਾਨ ਕਟਿਆ ਜੀ ਤੁਸੀਂ ਚਲ ਮਰਦਾ ਜੀ ਜੀ ਅੱਗੋਂ ਗਾਲਾਂ ਵੀ ਕੱਢੀਆਂ ਜਾ ਰਹੀਆਂ ਰਿਕਾਰਡ ਹੈਗੇ ਆ ਜੀ ਕਿਸ ਮੇ ਦਾ ਨਾਲ ਪਾ